ਗਵਾਈ ਸੋਏ ਕੈ।
ਰੈਣ ਗਵਾਈ ਸੋਏ ਕੈ, ਰੈਣ ਗਵਾਈ ਸੋਏ ਕੈ।
ਰੈਣ ਗਵਾਈ ਸੋਏ ਕੈ, ਰੈਣ ਗਵਾਈ ਸੋਏ ਕੈ।
ਦਿਵਸ ਗਵਾਇਆ ਖਾਏ, ਦਿਵਸ ਗਵਾਇਆ ਖਾਏ।
ਦਿਵਸ ਗਵਾਇਆ ਖਾਏ, ਦਿਵਸ ਗਵਾਇਆ ਖਾਏ।
ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ।
ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ।
ਹੀਰੇ
ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ।
ਸਤਿਗੁਰੂ ਕਹਿੰਦੇ ਨਾ ਹੀਰਿਆਂ ਵਰਗਾ ਹੈ, ਹੀਰਿਆਂ ਵਰਗਾ। ਦੇਖੀਂ ਕਿਤੇ ਇਸ ਜਨਮ ਚੋਂ ਖਾਲੀ ਨਾ ਚਲਿਆ ਜਾਏ। ਤੇ ਸਤਿਗੁਰੂ ਤਾਂ ਕਹਿੰਦੇ ਆ, ਖਾਲੀ ਚੱਲੇ ਧਨੀ ਸਿਉ। ਵੱਡੇ ਵੱਡੇ ਲੋਕ ਇਹਦੇ ਤੋਂ ਬਿਨਾਂ ਖਾਲੀ ਤੁਰ ਗਏ ਆ, ਖਾਲੀ। ਤੇ ਮਾਲਕ ਜੀ ਕਹਿੰਦੇ ਆ, ਮੇਰੀਏ ਜਿੰਦੇ, ਉਸ ਮਾਲਕ, ਉਸ ਪਿਆਰੇ ਵਾਹਿਗੁਰੂ ਦੇ ਗੁਣ ਗਾਇਆ ਕਰ, ਉਹਦੀ ਵਡਿਆਈ ਕਰਿਆ ਕਰ, ਜਿਹਦੀ ਵਡਿਆਈ ਤੋਂ ਸਭ ਕੁਝ ਮਿਲਦਾ ਹੋਵੇ, ਜਿਹਦੀ ਉਸਤਤ ਵਿੱਚੋਂ ਲੋਕ ਵੀ ਮਿਲੇ ਤੇ ਜਿਹਦੀ ਉਸਤਤ ਵਿੱਚੋਂ ਪਰਲੋਕ ਵੀ ਮਿਲੇ, ਉਹਦੀ ਵਡਿਆਈ ਕਰਿਆ ਕਰ। ਮਾਲਕ ਦੀ ਵਡਿਆਈ ਕੀ ਹੈ? ਮਾਲਕ ਜੀ ਦੇ ਗੁਣ ਗਾਉਣੇ। ਮਾਲਕ ਜੀ ਦੇ ਗੁਣ ਕਿਹੜੇ? ਉਹਨਾਂ ਦੀ ਗੁਰਬਾਣੀ। ਸਤਿਗੁਰੂ ਤਾਂ ਕਹਿੰਦੇ ਆ, ਗੁਰਬਾਣੀ ਗਾਵੋ ਭਾਈ, ਉਹ ਸਫਲ ਸਦਾ ਸੁਖ ਦਾਈ। ਸਤਿਗੁਰੂ ਕਹਿੰਦੇ ਸੁੱਖਾਂ ਦੇ ਕਾਰਨ ਲਈ ਸਭ ਤੋਂ ਵੱਡੀ ਦਾਤ ਹੈ ਗੁਰਬਾਣੀ। ਗੁਰਬਾਣੀ ਹੀ ਸਾਡੇ ਜੀਵਨ ਦਾ ਮਨੋਰਥ ਹੈ। ਸਤਿਗੁਰੂ ਤਾਂ ਕਹਿੰਦੇ ਗੁਰਬਾਣੀ ਗਾਵੋ ਭਾਈ। ਮਹਾਰਾਜ ਕਹਿੰਦੇ ਹੇ ਮੇਰੀਏ ਜਿੰਦੇ, ਮੇਰੇ ਭਾਈ, ਗੁਰਬਾਣੀ ਗਾ। ਭਾਈ ਦਾ ਮਤਲਬ ਸਾਰੇ ਆ ਗਏ ਆ, ਵੀਰ ਵੀ ਆ ਗਏ, ਭੈਣ ਵੀ ਆ ਗਈ, ਵੀਰ, ਬਜ਼ੁਰਗ, ਬੱਚੇ, ਸਾਰਿਆਂ ਨੂੰ ਸਤਿਗੁਰੂ ਤਾਂ ਹੀ ਕਹਿੰਦੇ ਆ ਮੇਰੀਏ ਜਿੰਦੇ, ਮੇਰੇ ਸ਼ਰੀਰਾ, ਤੂੰ ਉਹਦੇ ਗੁਣ ਗਾਇਆ ਕਰ। ਤਾਂ ਹੀ ਮਹਾਰਾਜ ਗੁਰੂ ਅਮਰਦਾਸ ਕਹਿੰਦੇ ਨੇ, ਏ ਸ਼ਰੀਰਾ ਮੇਰਿਆ ਇਸ ਜਗ ਮੈਂ ਆਏ ਕੇ ਕਿਆ ਤੁਧ ਕਰਮ ਕਮਾਇਆ, ਕਿਆ ਕਰਮ ਕਮਾਇਆ ਤੁਧ ਸ਼ਰੀਰਾ, ਜਾ ਤੂੰ ਜਗ ਮਹਿ ਆਇਆ।
ਆਇਆ।
ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ।
ਵਸਾਇਆ।
ਤੂੰ ਕਿਤੇ ਉਹਨੂੰ ਭੁੱਲ ਤੇ ਨਹੀਂ ਗਿਆ ਜਿਹਨੇ ਏਡੀ ਵੱਡੀ ਦਾਤ ਦਿੱਤੀ ਹੈ। ਤਾਂ ਸਤਿਗੁਰੂ ਕਹਿੰਦੇ ਮਾਲਕ ਦੀ ਵਡਿਆਈ ਕਰਿਆ ਕਰ।